ਨਾ ਬਾਅਦ ਚ ਪਾ ਦਾਂਗੇ ਮਾੜੀ ਮੋਟੀ ਮਿੱਟੀ। ਇਹਨਾਂ ਸਾਰਿਆਂ 'ਚ ਪਾਣੀ ਪਾ ਕੇ ਨਾ ਉਹ ਕਰਕੇ ਮੁੜ ਕੇ ਮਿੱਟੀ ਪਾ ਕੇ ਫੇਰ ਪਾ ਦਾਂਗੇ। ਵੱਡਿਆਂ 'ਚ ਜ਼ਿਆਦਾ ਬੈਠੂਗਾ, ਛੋਟਿਆਂ ਦੇ ਘੱਟ।
ਸਾਰੀ ਬੈਠੇ ਨੇ ਅਮਰੂਦ ਦੇ।
ਐਂ ਤਾਂ ਬੈਠਣ ਕੀ ਕਰਾਂ ਤਾਂ ਐਂ ਦੇ ਉਹ ਵਿੱਚ ਵੜ ਜਾਂਗੇ ਛੱਪੜ ਦੇ। ਤੂੰ ਕੀ ਕੀ ਪਾਉਣਾ?
ਨਾ ਮੈਂ ਉਹ ਸਿਰੇ ਵਾਲੇ ਤੋਂ ਦੋ ਪਾ ਲਿਆ।
ਬਸ ਠੀਕ ਹੈ,
ਹੈਲੇ ਚ ਪਾ ਲਿਆ, ਹੈਲੇ ਚ ਕਰਿਆ ਉਹਨਾਂ, ਹੈਲੇ ਚ ਦੋ ਹੋ ਜਾਣਗੇ।
ਓਕੇ। ਦੋ ਦੋ ਹੀ ਤਿੰਨ ਤਿੰਨ ਕਰ ਦਾਂਗੇ ਕਿਰਾਂ ਮਿੱਟੀ ਬਹਿ ਜੂ ਸਾਰੀ ਥੱਲੇ। ਲਓ ਵੀ ਮਿੱਤਰੋ, ਪੌਦੇ ਲੱਗ ਚੁੱਕੇ ਆ ਤੇ ਪੌਦੇ ਨੂੰ ਪੈ ਰਿਹਾ ਪਾਣੀ। ਤੇ ਪਾਣੀ ਚੱਕ ਲਿਆ ਸਾਰੇ ਦਰਖਤਾਂ 'ਚ, ਦੋ ਦੋ ਤਿੰਨ ਤਿੰਨ ਬਾਲਟੀਆਂ। ਚੋਬਰ ਕਹਿੰਦੇ ਪਾ ਦਿਓ ਕਿਰਾਂ। ਅੱਜ ਲਾਤੇ ਅਸੀਂ ਪੱਚੀ ਤੀਹ ਬੂਟੇ ਤੇ ਪੱਚੀ ਤੀਹ ਬੂਟੇ ਕੱਲ੍ਹ ਨੂੰ ਲਾਉਣੇ ਆ। ਕੱਲ੍ਹ ਨੂੰ ਇਹ ਤੋਂ ਵੱਡੇ ਲਾਉਣੇ ਆ, ਇਹ ਛੋਟੇ ਆ ਇਹ। ਆਹ ਬਾਲਟੀ ਖਲਾਉਂਦੀ ਆ ਨਾ। ਤੇ ਕਈ ਵੈਰਾਈਟੀਆਂ ਆਈਆਂ, ਫਲਾਦਾਰ ਲੱਗ ਚੁੱਕੇ ਆ, ਛਾਂ ਵਾਲੇ ਵੀ ਲਾਏ ਆ, ਪਿਲਕਣ ਤੇ ਚੁਕਰਸੀਆ ਛਾਂ ਵਾਲੇ ਲੱਗ ਚੁੱਕੇ ਆ ਤੇ ਹੁਣ ਲੱਗ ਰਹੇ ਆ ਇਹ ਫਲਾਂ ਵਾਲੇ ਨੂੰ ਪਾਣੀ ਪੈ ਰਿਹਾ। ਉਹੀ ਕਰੀਦਾ ਮੈਂ ਤਾਂ ਪਾਣੀ ਡੋਲਣ ਦਾ।
ਸਿੱਟੀ ਅਸੀਂ ਨੂੰ ਮੂੰਹ ਗਾ।
ਤੇ ਪਾਣੀ ਲਗਾਤਾਰ ਸੇਵਾਦਾਰ ਲੱਗੇ ਹੋਏ ਆ ਪਾਣੀ ਪਾਉਣ। ਕੋਈ ਮਿੱਟੀ ਪਾਈ ਜਾਂਦਾ, ਕੋਈ ਪਾਣੀ ਪਾਈ ਜਾਂਦਾ, ਕੋਈ ਵੀਡੀਓ ਬਣਾਈ ਜਾਂਦਾ ਹੈ। ਹੈਂ ਸਾਈਡਾਂ ਤੇ ਪਈ ਜਾ, ਜੜ ਚ ਨਾ ਪਈ ਬੜਾ। ਤੇ ਇਹਨਾਂ ਦੀਆਂ ਹੁਣ ਆਪਾਂ ਬਾਅਦ ਚ ਖਾਲੀਆਂ ਤਿਆਰ ਕਰਾਂਗੇ। ਕੇਰਾਂ ਇਹਨਾਂ ਨੂੰ ਇਹ ਚੱਲ ਪਏ ਹੈਂ, ਬਸ ਠੀਕ ਆ, ਦੱਬੀ ਤੇ ਰਹੋ ਕੰਮ।
ਇਹਨਾਂ ਡੰਡੇ ਲਿਆ ਕੇ ਲਾਉਣੇ ਪੈਣਗੇ ਆਪਾਂ ਨੂੰ ਨਾ, ਇਹਨਾਂ ਨੂੰ ਤਾਂ ਲੋੜ ਨਹੀਂ ਡੰਡਿਆਂ ਦੀ। ਹਾਂ, ਜਿਹੜੇ ਉਹ ਹੈ ਜਾਮਣ ਵਾਲੇ, ਉਹਨਾਂ ਨੂੰ ਲੋੜ ਆ। ਬਾਹਰ ਜੜ ਚ ਨਾ ਪਾ, ਉਹਦੇ ਨੂੰ ਰੱਖ ਕੇ ਪਾਇਆ ਕਰ। ਬਹੁਤ ਆ ਕਿਰਾਂ ਬਸ ਬੈਠੂਗਾ ਤੜਕੇ ਨੂੰ, ਬੈਠੂ ਤੜਕੇ ਨੂੰ, ਫਿਰ ਮਿੱਟੀ ਪਾ ਕੇ ਪਾਣੀ ਪਾ ਕੇ ਫਿਰ ਮਿੱਟੀ ਪਾ ਦਿਆਂਗੇ। ਹਾਂ,
ਤੇ ਲਾਈ ਤੇ ਲਓ ਵੀ ਬੂਟੇ ਲਾਤੇ, ਇਹ ਸੇਵਾ ਚੱਲ ਰਹੀ ਹੈਗਾ।
ਅੰਦਰ ਪਾਉਣ ਲੱਗ ਜਾਓ। ਇਹ ਹੈਗਾ ਚੀਕੂ
ਉਹਦਾ ਜੇ ਮੀਂਹ ਨਾ ਆਵੇ ਪੰਦਰਾਂ ਵੀਹ ਦਿਨ ਕੀ ਪਈ ਜਾਵੇ ਨਾ ਐ ਘਰੋਂ ਮਾਲ।
ਫਰੂਟ ਲੱਗਿਆ ਹੋਇਆ ਵਧੀਆ। ਕੀ ਚੱਲ ਪਿਆ ਓਏ?
ਆਹ ਦੇਖੋ, ਬੂਟੇ ਬੂਟੇ ਲਾ ਕੇ, ਤੀਹ ਬੂਟੇ ਲਾ ਕੇ ਤੇ ਲੱਗੇ ਪਏ ਆ ਪਾਣੀ ਪਾਉਣ।
ਹੈਲੋ ਗਾਇਸ, ਇੱਧਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲੋ ਹੁਣ ਘਰੇ ਆਣਾ, ਅੰਦਰ ਆਣਾ, ਚਲੋ।
ਸਾਰੇ ਜਣਿਆਂ ਰਲ ਕੇ ਲਾਏ ਆ ਬੂਟੇ, ਫਲਦਾਰ ਬੂਟੇ, ਛਾਂ ਵਾਲੇ ਬੂਟੇ, ਤੇ ਬੜਾ ਮਨ ਨੂੰ ਸਕੂਨ ਮਿਲਿਆ। ਅੱਜ ਤੀਹ ਬੂਟੇ ਲਾਤੇ ਫਲਾਂ ਵਾਲੇ ਤੇ ਛਾਂ ਵਾਲੇ, ਤੇ ਪੱਚੀ ਤੀਹ ਬੂਟੇ ਆਪਾਂ ਕੱਲ੍ਹ ਨੂੰ ਖੇਤ ਲਾ ਦੇਣੇ ਅੰਬੂ ਦੇ ਤੇ ਲੀਚੀਆਂ ਜਾਮਣਾ। ਬਣੇ ਰਹੋ ਲਾਈਵ, ਅੰਦਰ ਪਾਉਣੇ ਆ।
ਐਂ ਕਰ ਪੁੱਤ, ਅੰਦਰ ਚਲੋ ਹੁਣ, ਅੰਦਰ ਲੈ ਚਲੋ। ਅੰਦਰ ਲਾਏ ਆਪਾਂ ਛਾਂ ਵਾਲੇ ਬੂਟੇ, ਪਿਲਕਣ, ਚੁਕਰਸੀਆ ਤੇ ਸੁਖਚੈਨ ਨਾਂ ਦਾ ਬੂਟਾ ਇੱਕ।
ਇਹ ਜਿਹੜਾ ਹੋਰ ਪਾਸੇ
ਤੇ ਇਹ ਆਪਾਂ ਗਾਰਡਨ ਤਿਆਰ ਕਰਤਾ ਮਿੱਤਰੋ। ਘਾਹ ਫੂਸ ਸੀਗਾ ਪੂਰਾ, ਵਾਹ ਬੂ ਕੇ ਇਹਨੂੰ ਚੰਗੀ ਤਰ੍ਹਾਂ ਬਣਾ ਕੇ ਗੱਲ।
ਪਾਣੀ ਮਾੜਾ
ਪੌਦੇ ਲੱਗ ਚੁੱਕੇ ਆ ਸਾਰੇ, ਕਈ ਵੈਰਾਈਟੀਆਂ ਇਹਨਾਂ 'ਚ, ਕਈ ਫਲਦਾਰ ਬੂਟੇ ਸਾਰੇ। ਜਗ੍ਹਾ ਸੀਗੀ, ਸੋਚਿਆ ਫਲਦਾਰ ਬੂਟੇ ਲਾਏ ਜਾਣ, ਤੇ ਫਲਦਾਰ ਬੂਟੇ ਆਪਾਂ ਲਾ ਤੇ, ਤੇ ਇਹਨਾਂ ਨੂੰ ਪਾਣੀ ਪੂਣੀ ਦੀ ਸੇਵਾ ਹੋ ਗਈ ਹੁਣ। ਤੇ ਕੱਲ੍ਹ ਨੂੰ ਇਹਨਾਂ ਜਿਹੜੇ ਝੁਕਦੇ ਆ ਡੰਡੇ ਡੁੰਡੇ ਵੀ ਲਾਵਾਂਗੇ।
ਨਾਲੇ ਦਿਖਾਇਆ ਅੰਦਰ ਪਏ ਜਿਹੜੇ ਬੂਟੇ, ਅਗਲਾ ਐ ਨਾ ਕਹੂਗਾ ਵੀ ਗੱਪ ਮਾਰਦੇ ਆ।
ਹਾਂ,
ਮੈਂ ਆ ਪਏ ਆ ਪੱਚੀ ਤੀਹ ਬੂਟੇ, ਇਹ ਲਾਉਣੇ ਆ ਕੱਲ ਨੂੰ, ਬਣਾ ਦੇ ਗਾਜ। ਸਾਰੀ ਤਾਂ ਇੱਧਰ ਸਾਡੇ ਲੱਗੀ ਹੋਈ ਸਾਰੇ ਪਹਿਲਾਂ ਪਹਿਲਾਂ ਬਹੁਤ।
ਤੇ ਦਰਖਤ ਆਪਾਂ ਸੁੱਖ ਨਾਲ ਆਏ ਸਾਲ ਹੀ ਲਾਉਣੇ ਨੇ, ਤੇ ਐਤਕੀ ਥੋੜਾ ਵੱਡਾ ਪ੍ਰੋਜੈਕਟ ਕਰਤਾ। ਐਤਕੀ ਫਲਦਾਰ ਬੂਟੇ ਲਾਤੇ ਵੱਡੇ ਵੱਡੇ, ਮਤਲਬ ਜਿਹੜੇ ਸਾਲ ਨੂੰ ਫਲ ਤਿਆਰ ਹੈ ਜਮਾਂ। ਇਹ ਪੁਰਾਣੇ ਤੇ ਦਿਖਾਉਣੇ ਆ ਤੁਹਾਨੂੰ, ਛਾਂ ਵਾਲੇ ਬੂਟੇ ਵੀ ਲਾਏ ਆ। ਆਹ ਬੂਟਾ ਦੱਸੋ ਕਿਹੜਾ, ਜੇ ਕਿਸੇ ਨੂੰ ਪਤਾ ਹੋਵੇ ਤਾਂ। ਇਹ ਚੀਕੂ ਆ ਗਿਆ ਜੀ।
ਤੇ ਕੱਲ੍ਹ ਨੂੰ ਲਾਉਣੇ ਆਪਾਂ ਉਹ ਬੂਟੇ, ਉਹ ਪਏ ਜਿਹੜੇ
ਦਿਖਾ ਦੇ ਸਾਰੇ ਆਰਾਮ ਨਾਲ ਵਧੀਆ ਖੜਾ ਕੇ।
ਆ ਤੁਹਾਨੂੰ ਦਿਖਾਉਣਾ ਮੈਂ ਕਾਹਦੇ ਬੂਟੇ ਆ ਉਹ।
ਦਿਖਾ ਤੇ।
ਕੱਲ੍ਹ ਲਿਆਂਦੇ ਸੀਗੇ ਆਪਾਂ ਭਵਾਨੀ ਤੋਂ। ਇਹ ਹੈਗੇ ਅੰਬਾਂ ਦੇ, ਹਰੇਕ ਪ੍ਰਜਾਤੀ ਦਾ ਇੱਕ ਅੰਬ ਹੈ। ਤੇ ਸਾਈਜ਼ ਤੁਸੀਂ ਦੇਖੋ ਨਾ ਪੌਦੇ ਦਾ, ਘੱਟੋ ਘੱਟ ਬਾਰਾਂ ਬਾਰਾਂ ਫੁੱਟੇ ਬੂਟੇ ਹੈ, ਪੂਰਾ ਦਰਖਤ ਤਿਆਰ ਹੋਇਆ ਹੋਇਆ ਹੈ। ਕਰਿਓ ਚੈੱਕ। ਤੇ ਕੱਲ੍ਹ ਨੂੰ ਲਾਉਣੇ ਆ ਇਹ ਖੇਤ, ਖੇਤ ਲਾਉਣਾ ਬਾਗ ਇਹਨਾਂ ਦਾ। ਤੇ ਜਿਹੜੀ ਛੋਟੀ ਆਹ ਪ੍ਰਜਾਤੀ ਹੋਰ ਰਹਿ ਗਈ ਆਪਣੀ ਚੀਕੂ, ਆੜੂ, ਅਨਾਰ, ਨਿੰਬੂ। ਇਹ ਹੈਗਾ ਜੀ ਆਪਣਾ ਹਾਂ ਆਪਣਾ ਹਾਰ ਸ਼ਿੰਗਾਰ, ਹਾਰ ਸ਼ਿੰਗਾਰ, ਅਮਰੂਦ, ਆਂਵਲਾ। ਤੇ ਇਹ ਬੂਟੇ ਆਪਾਂ ਲਾਏ ਆ। ਆਹ ਹੈਗੇ ਲੀਚੀ ਦੇ ਬੂਟੇ, ਇਹ ਲੀਚੀ ਦੇ ਬੂਟੇ ਆ ਗਏ ਜੀ। ਤੇ ਕੱਲ੍ਹ ਆਪਾਂ ਲਿਆਂਦੀ ਗੱਡੀ ਭਰ ਕੇ ਇਹਨਾਂ ਦੀ। ਪਾ ਦਿਓ ਪਾਣੀ ਮੁੰਡਿਓ ਫਟਾਫਟ।
ਬਣਾਈ ਨਹੀਂ ਪਤਾ ਲੱਗਦਾ ਕਿਹੜਾ ਕਿੰਨੀਆਂ ਬਾਅਦ ਪਾ ਕੇ।
ਮੈਂ ਤਾਂ ਇਹ ਪਹਿਲੀ ਲੈ ਕੇ ਆਇਆ ਇੱਧਰ ਨੂੰ। ਚਾਹ ਆ ਗਈ, ਚਾਹ ਪੀ ਲਈਏ।
ਤੁਸੀਂ ਮੱਝਾਂ ਨਹੀਂ ਉਹ ਕਰਨੀ ਕਿ ਨਹੀਂ?
ਕੀ ਕਰਨੀ ਮੱਝਾਂ ਖੁੱਲ੍ਹ ਜਾਣੇ ਬੰਨ ਦਿਆਂਗੇ। ਤੇ ਲਾ ਤੇ ਪਿਲਕਣ ਮੱਝਾਂ ਵਾਲੀ ਛਾਂ ਦੇ। ਆ ਵੀ ਪਿਲਕਣ ਹੈ। ਆ ਚੁਕਰਸੀਆ। ਅੱਛਾ, ਪੁਰਾਣੇ ਬੰਦੇ ਦੇ ਕੰਮ ਆ।
ਕਹਿੰਦੇ ਫੇਰ ਇਹ ਫੜਨ ਲੱਗ ਜਾਂਦੇ ਮਿੱਟੀ।
ਹਾਂ, ਸੰਦ ਕਹਿੰਦਾ ਨਾਲ ਦੀ ਨਾਲ ਸਾਫ਼ ਕਰਕੇ ਰੱਖੋ, ਸ਼ਾਮ ਦਾ ਟਾਈਮ ਹੈ। ਤੇ ਇਹ ਪੱਕੇ ਵਾਲਾ ਕਹਾ ਵੱਜਦਾ ਹੈ। ਬਾਈ ਇੱਕ ਬਾਲਟੀ ਬਹੁਤ ਆ ਨਾ, ਜਿੱਦਾਂ ਕੱਲ੍ਹ ਨੂੰ ਪਾ ਦਾਂਗੇ ਬਾਕੀ। ਮੈਂ ਬੈਠ ਜੂ ਥੱਲੇ ਜਗ੍ਹਾ।
ਤੇ ਤੜਕੇ ਮਾੜੇ ਭੰਗਾਲ ਜਿਹੀ ਨਹੀਂ ਬਾਲਟੀ ਨੂੰ।
ਕਿਵੇਂ
ਦੋ ਕੁ ਬੱਠਲ ਮਿੱਟੀ ਦੇ ਕਹਿੰਦੇ ਸੀ, ਪਤਾ ਨਹੀਂ ਕਿੱਥੇ ਗਿਰੀਆਂ ਨਹੀਂ ਲਾਉਣ ਨੂੰ ਇੱਟਾਂ ਦੇ ਨਾਲ
ਇੱਟਾਂ ਦੇ ਨਾਲ ਉਧਰ ਨਾ ਕਹਿੰਦਾ ਉੱਥੇ
ਉਧਰ ਨਾ ਕਹਿੰਦੇ ਹੁਣ
ਉੱਧਰ ਕਹਿੰਦੇ ਸੀ ਬਾਹਰ
ਪੁੱਛ ਲਈ ਮਾੜਾ।
ਪੁੱਛ ਲਈ ਮਾੜਾ ਜਿਹਾ। ਇੱਧਰ ਵੀ ਲਾਤੇ ਆਪਾਂ। ਇਹ ਹੈਗਾ ਪਿਲਕਣ। ਕਿਹੜਾ ਕਿ ਦੋ ਦੋ ਬਾਲਟੀਆਂ ਪਾ ਦਿਓ ਅੱਜ।
ਆ ਗਿਆ ਸਾਰੇ ਬੋਲ।
ਉਹ ਉਹ ਸਿਰੇ ਵਾਲੇ ਚ ਰਹਿੰਦਾ ਮੈਨੂੰ ਲੱਗਦਾ। ਉਹ ਇਹ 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 'ਚ ਆ ਗਿਆ। ਇਹ ਵੀ ਪਿਲਕਣ ਹੈ ਜੀ। ਆ ਆਂਵਲਾ ਆਏ ਜੀ ਪਾ ਦਿਓ, ਪੁਰਾਣਾ ਫਿਰ ਕੀ ਹੋ ਗਿਆ।
ਫੜ ਜਾ ਮਿੰਟ ਉਧਰ ਦੀ ਅੱਗੇ।
ਪਾਓ ਪਾਓ। ਐ ਸੇਵਾਦਾਰ ਅੱਜ ਪੂਰੇ ਐਕਟਿਵ ਹੈ। ਐ ਨਹੀਂ ਤਾਂ ਕਿੰਨੇ ਦਿਨ ਐਕਟਿਵ ਰਹਿਣਗੇ ਇਹ, ਦੋ ਚਾਰ ਦਿਨ ਹੀ ਐਕਟਿਵ ਰਹਿੰਦੇ ਹੁੰਦੇ ਆ, ਮੁੜ ਕੇ ਭੁੱਲ ਜਾਂਦੇ ਆ।
ਨਾ ਨਾ, ਪੌਦੇ ਦੇ ਮਾਮਲੇ ਤਾਂ ਠੀਕ ਆ।
ਆਹ ਪੌਦੇ ਦੇ ਮਾਮਲੇ 'ਚ ਠੀਕ ਹੈ। ਐ 'ਚ ਕਿੱਦੇ ਪਾਣੀ ਪਾਇਆ ਅੱਜ ਪਾਇਆ ਪਾਣੀ ਪਾਉਣਾ ਕਹਿੰਦਾ।
ਉਹ ਨਾਲ ਉਹ ਆ ਗਿਆ ਤੂੜੀ ਵਾਲਾ ਉਹ ਆ ਗਿਆ।
ਪਾ ਦੇ ਪਾ ਦੇ, ਸ਼ਾਬਾਸ਼। ਉਹ ਨਿੰਮ ਜੀ ਪਾ ਦੇ ਇੱਕ ਬਾਲਟੀ, ਹੁਣ ਆਏ ਤਾਂ ਹੈਗੇ ਅੱਜ। ਤੇ ਆਹ ਟਾਹਲੀਆਂ ਟੂਲੀਆਂ ਆਪਾਂ ਪਿਛਲੇ ਸਾਲ ਲਾਈਆਂ ਸੀਗੀਆਂ।
ਤਿੰਨ ਵੀ ਨਹੀਂ ਹੋਏ, ਤਿੰਨ ਸੌ ਹੋ ਗਏ।
ਹਾਂ, ਤੇ ਦਰਖਤ ਦੁਰਖਤ ਸੁੱਖ ਨਾਲ ਇੰਨੇ ਕੁ ਲਾਤੇ, ਗਿਣਤੀ ਤੋਂ ਬਾਹਰ ਹੋ ਗਏ ਹੁਣ।
ਬਹੁਤ ਜ਼ਿਆਦਾ ਦਰਖਤ ਲੱਗੇ ਆ, ਕੁਛ ਪਤਾ ਨਹੀਂ।
ਤੇ ਆਹ ਬਰਕੈਣ, ਇਹ ਤੋਂ ਆਪਾਂ ਸਟਾਰਟ ਕੀਤਾ ਜੀ, ਬਰਕੈਣ ਤੋਂ ਲੱਗ, ਤੇ ਉਦੋਂ ਮੁੜ ਕੇ ਤਾਂ ਫਿਰ ਰੁਕਣ ਦਾ ਨਾਂ ਹੀ ਨਹੀਂ ਲਿਆ ਸੁੱਖ ਨਾਲ।
ਫਿਰ ਲਾਈ ਗਏ ਲਾਈ।
ਹਾਂ, ਤੇ ਆਹ ਤੁਹਾਨੂੰ ਆਪਾਂ ਵੀਡੀਓ ਇੱਕ ਪਾਵਾਂਗੇ ਸਪੈਸ਼ਲ ਵੀ ਦੋ ਹਜ਼ਾਰ ਇੱਕੀ ਚ ਇੱਥੇ ਕੀ ਸੀਗਾ ਤੇ ਦੋ ਹਜ਼ਾਰ ਚੌਵੀ ਚ ਹੁਣ ਦੇਖੋ ਹਰਿਆਲੀ।
ਫੇਰ ਜਾਊ।
ਕਰੋ ਨੋਟ।
ਨਹੀਂ, ਫੇਰ ਜਾਊ।
ਹਾਂ ਹਾਂ, ਦੋ ਹਜ਼ਾਰ ਚੌਵੀ ਗਿਆ ਪੁੱਤ ਮੈਂ, ਨਾ ਨਾ ਚੌਵੀ ਗਿਆ। ਤੇ ਆਹ ਦੇਖੋ ਦੋ ਹਜ਼ਾਰ ਇੱਕੀ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ ਨਾਲ ਤੇ ਦੋ ਹਜ਼ਾਰ ਚੌਵੀ ਦੀ ਵੀ ਦਿਖਾਵਾਂਗੇ। ਮੇਰਾ ਇੱਥੇ ਵੀ ਸੀਗਾ ਦੋ ਚਾਰ ਬੂਟੇ ਲਾਉਣ ਦਾ, ਇਹਦਾ ਖਾਲੀ ਥਾਂ ਰਹਿੰਦੀ ਇੰਨੀ।
ਹਾਂ।
ਹੈਗੇ ਇਹ ਹਾਰ ਸ਼ਿੰਗਾਰ ਤੇ ਹੋਰ ਲਾਉਣ ਵਾਲੇ। ਤੇ ਆਹ ਅੰਬ ਆਪਾਂ ਘਰੇ ਤਿਆਰ ਕੀਤਾ ਹੋਇਆ, ਆਹ ਕਿੰਨੂਆਂ ਦੇ ਰਹਿ ਗਏ। ਤੇ ਇੱਥੇ ਵੀ ਕਿੰਨੂ ਲਾ ਨਿੰਬੂ ਲਾਵਾਂਗੇ। ਆਹ ਵੀ ਨਿੰਬੂ ਹੋ ਗਿਆ, ਇਹ ਥੋੜ੍ਹਾ ਜਿਹਾ ਬਰਕੈਨ ਥੱਲੇ ਆ ਗਿਆ, ਇਹਨੂੰ ਬਰਕੈਨ ਛਾਂਗ ਦਿੰਦੇ ਹੁੰਦੇ ਹਾਂ ਕਦੇ ਕਦੇ। ਆਹ ਬਰਕੈਨ ਤੇ ਕਾਤੂਤ, ਇਹ ਦੋ ਦਰਖਤ ਮੇਰੇ ਨਹੀਂ ਲੱਗੇ ਹੋਏ, ਪਹਿਲਾਂ ਦੇ ਲੱਗੇ ਹੋਏ ਆ। ਬਾਕੀ ਜਿੰਨਾ ਦਰਖਤ ਤੁਹਾਨੂੰ ਦਿਖਾਈ ਦੇਊਗਾ ਆਪਣੇ ਹੱਥਾਂ ਨਾਲ ਲਾਏ ਹੋਏ ਦਰਖਤ ਆ ਸਾਰੇ। ਤੇ ਪੂਰਾ ਗ੍ਰੀਨਰੀ ਆਪਾਂ ਤਿਆਰ ਕਰਤੀ ਰੱਬ ਦੀ ਮਿਹਰ ਨਾਲ। ਇੱਦਾਂ ਹੀ ਪ੍ਰਮਾਤਮਾ ਮਿਹਰ ਰੱਖੇ, ਹੋਰ ਬੂਟੇ ਲਾਉਂਦੇ ਰਹਾਂਗੇ ਜਿੰਨਾ ਚਿਰ ਸਾਹ ਚੱਲਦੇ ਆ ਨਾ। ਤੇ ਆਹ ਤਰਵੇਣੀ ਪਿਛਲੇ ਸਾਲ ਤਿਆਰ ਕੀਤੀ ਸੀਗੀ ਤੇ ਅੱਜ ਬੈਠ ਕੇ ਪਤਾ ਲੱਗਿਆ ਦੁਪਹਿਰ ਦਾ, ਕਿਉਂਕਿ ਕੋਲੇ ਛੱਪੜ ਆ, ਜਗ੍ਹਾ ਠੰਡੀ ਰਹਿੰਦੀ ਆ। ਆਹ ਦੇਖੋ ਛੱਪੜੇ ਅਗਲੇ ਸਾਲ ਪੱਕਾ ਕਰ ਦਿਆਂਗੇ, ਜਗ੍ਹਾ ਹੋਰ ਖੁੱਲ੍ਹ ਜੂਗੀ। ਵੀਹ ਫੁੱਟ ਬਾਈ ਵੀਹ ਫੁੱਟ ਦਾ ਪੱਕਾ ਕਰ ਦੇਣਾ ਮਿੱਤਰੋ। ਤੇ ਦੇਖੋ ਕਿਵੇਂ ਲੱਗਦਾ ਮਾਹੌਲ। ਤੇ ਸੋ ਆਪਾਂ ਤਾਂ ਇਹੀ ਕਹਾਂਗੇ ਵੀ ਦਰਖਤ ਲਾਓ ਵੱਧ ਤੋਂ ਵੱਧ। ਪਿਛਲੀ ਵਾਰ ਗੰਢਾ ਲਾਇਆ ਸੀ, ਇੱਥੋਂ ਗੰਢਾ ਹੋ ਗਿਆ ਸੀ ਆਪਣਾ ਬੱਤੀ ਤੇਤੀ ਹਜ਼ਾਰ ਦਾ। ਤੇ ਗੰਢੇ ਦੇ ਆਪਾਂ ਦਰਖਤ ਲਿਆਂਦੇ, ਤੀਹ ਹਜ਼ਾਰ ਦੇ ਦਰਖਤ ਆ ਗਏ। ਤੇ ਤੀਹ ਹਜ਼ਾਰ ਦਾ ਹੀ ਗੰਢਾ ਸਮਝ ਲਓ ਇੱਥੋਂ ਹੋਇਆ ਸੀ ਕਿ ਦੋ ਹਜ਼ਾਰ ਦਾ ਖਾ ਲਿਆ ਉਹ ਆਪ। ਹੈਂ ਓਏ, ਤੀਹ ਪੈਂਤੀ ਹਜ਼ਾਰ ਦਾ ਗੰਢਾ ਸੋਹਣਾ, ਮਿਹਨਤ ਬਹੁਤ ਕੀਤੀ ਸੀ ਗੰਢੇ ਤੇ। ਤੇ ਆਹ ਜਿਹੜਾ ਨਿੰਬੂ ਆ, ਇਹਦੀ ਕਲਮ ਤਿਆਰ ਕੀਤੀ ਹੈ ਉਹ ਨਿੰਬੂ ਤੋਂ, ਇਹਨੂੰ ਆਪਾਂ ਤਿਆਰ ਕੀਤਾ ਆਪ। ਦੇਖਾਂ ਕੀ ਫਰੂਟ ਦਿੰਦਾ। ਥੋੜ੍ਹੀ ਜਿਹੀ ਕਟਾਈ ਕਰਨ ਵਾਲੀ ਉੱਪਰ ਵਾਲੇ ਬੂਟੇ, ਇਹਦੀ ਕਟਾਈ ਛਿੱਕਣ ਵਾਲੀ ਹੈ। ਤੇ ਬਾਕੀ ਕਿੰਨੂ ਦੇ ਬੂਟੇ ਜਿਹੜੇ ਇਹ ਬਹੁਤ ਜ਼ਿਆਦਾ ਕਿੰਨੂ ਲੱਗੇ ਹੋਏ ਇਹਨਾਂ 'ਚ, ਕਿਉਂਕਿ ਹੁਣ ਨਿੰਬੂ ਹੈ ਨਹੀਂ ਸੀਗੇ ਤੇ ਪਾਣੀ ਜਿਹੜਾ ਹੈਗਾ ਆਪਣਾ ਸਰਬਤ ਵਗੈਰਾ ਬਣਾਉਣੇ ਆ ਖੇਤ ਭੇਜਣ ਲਈ, ਇਸੇ ਹੀ ਚੱਲਦੇ ਆ। ਆਹ ਦੇਖੋ ਜੇ ਆਪਾਂ ਇਹਨੂੰ ਟਾਹਣੀ ਨੂੰ ਚੱਕੀਏ ਇਹਨੂੰ, ਆਹ ਦੇਖੋ ਕਿਉਂ ਇਹ ਮਿਹਨਤ ਬੋਲਦੀ ਹੈ, ਮਿਹਨਤ।
ਬਹੁਤ ਸੋਹਣੇ ਪੌਦੇ ਤਿਆਰ ਹੋਏ ਆ ਇਹ ਵੀ, ਬਹੁਤ ਸੋਹਣਾ ਫਲ ਲੱਗਿਆ ਇਹਨਾਂ ਨੂੰ। ਥੋੜ੍ਹਾ ਪਤਲਾ ਹੈ ਪੌਦਾ, ਪਰ ਫਲ ਜ਼ਿਆਦਾ ਲਾਈ ਬੈਠਾ ਇਹ। ਤੇ ਇੱਧਰ ਅਨਾਰ ਆ ਜਿਹੜਾ, ਇਹ ਵੀ ਭਰਪੂਰ ਆ ਬਿਲਕੁਲ। ਅਨਾਰ ਤੇ ਅਨਾਰ ਤੇ ਜੇ ਕਿਸੇ ਨੂੰ ਜਾਣਕਾਰੀ ਹੋਵੇ ਜ਼ਰੂਰ ਦੱਸੋ, ਕਾਲਾ ਕਿਉਂ ਹੋ ਰਿਹਾ ਯਾਰ ਇਹ? ਜੇ ਕਿਸੇ ਨੂੰ ਜਾਣਕਾਰੀ ਹੈਗੀ ਮੇਰੇ ਭਰਾ ਨੂੰ ਜ਼ਰੂਰ ਦੱਸੋ ਵੀ ਕੀ ਕਮੀ ਹੈ ਇਹ 'ਚ, ਇਹ ਕਾਲਾ ਹੋ ਰਿਹਾ ਯਾਰ। ਤੇ ਇੱਧਰ ਨਾਲੇ ਉਹ ਆਪਣਾ ਸੁਹਾਂਜਣਾ, ਸੁਹਾਂਜਣੇ ਦਾ ਪੌਦਾ ਲੱਗਿਆ ਹੋਇਆ, ਜਿਹੜਾ ਕਹਿੰਦੇ ਆ ਵੀ ਸਿਹਤ ਲਈ ਬਹੁਤ ਚੰਗਾ ਹੁੰਦਾ, ਜਿਹਦੇ ਪੱਤੇ ਆਪਾਂ ਚਟਨੀ 'ਚ ਜਾਂ ਸਬਜ਼ੀ 'ਚ ਬਣਾ ਕੇ ਪਾਏ ਜਾਣ, ਕੁੱਟ ਕੇ ਖਾਧੇ ਜਾਣ। ਤੇ ਇੱਕ ਬੂਟਾ ਆਪਾਂ ਹੋਰ ਲਿਆਂਦਾ ਹਾਰ ਸ਼ਿੰਗਾਰ। ਉਹ ਬੂਟੇ ਦੀ ਖਾਸੀਅਤ ਇਹ ਹੈ ਵੀ ਉਹਦੇ ਕੁਝ ਪੱਤੇ ਸਵੇਰੇ ਉਬਾਲ ਲਓ ਨਿਰਣੇ ਕਾਲਜੇ, ਇੱਕ ਗਲਾਸ ਦੋ ਗਲਾਸ ਉਹਦਾ ਪਾਣੀ ਪੀਓ, ਜਿੰਨਾ ਪੀ ਸਕਦੇ ਹੋ। ਤੁਹਾਡੇ ਜਿੰਨੀ ਵੀ ਬੈ ਆਬਾਦੀ ਹੈ, ਜਿਨ੍ਹਾਂ ਦੇ ਗੋਡੇ ਦਰਦ ਕਰਦੇ, ਕਿੰਨੇ ਪੁਰਾਣਾ ਦਰਦ ਆ ਗੋਡਿਆਂ ਦਾ, ਉਹ ਠੀਕ ਹੋ ਜਾਂਦਾ ਉਹ ਬੂਟੇ ਨਾਲ। ਉਹ ਬੂਟਾ ਆਪਾਂ ਕੱਲ੍ਹ ਨੂੰ ਲਾਉਣਾ ਹੈ, ਕੱਲ੍ਹ ਨੂੰ ਦਿਖਾਵਾਂਗੇ ਉਹਨੂੰ, ਕਿਉਂਕਿ ਹੁਣ ਅੰਦਰ ਪਿਆ ਉਹ। ਅਤੇ ਆਹ ਬੂਟਾ ਜਿਹੜਾ ਇਹ ਅਮਰੂਦ ਹੈਗਾ ਆਪਣਾ ਤਾਈਵਾਨ, ਤਾਈਵਾਨ ਅਮਰੂਦ ਆ ਗਿਆ। ਅਤੇ ਆਹ ਬੂਟਾ ਇਹ ਆ ਉਹ ਬੂਟਾ ਜਿਹਨੇ ਮੰਤਰੀ ਨੂੰ ਉਲਝਾਇਆ ਸੀਗਾ, ਮੰਤਰੀ ਉਲਝ ਗਿਆ ਸੀ ਵੀ ਕੀ ਕੀਤਾ ਜਾਵੇ ਜਾਂਦਾ। ਅਤੇ ਕੈਪਟਨ ਸਾਹਿਬ ਬਹੁਤ ਟਰੋਲ ਹੋਏ ਸੀਗੇ ਸੀਤਾਫਲ 'ਤੇ। ਅਤੇ ਦੱਸੋ ਜੀ, ਇੱਧਰ ਚੀਕੂ, ਚੀਕੂ ਦੇਖੋ ਫਰੂਟ ਤਿਆਰ ਆ ਜਮਾਂ, ਦੇਖੋ ਆ ਦੇਖੋ ਬਿਲਕੁਲ ਤਿਆਰ ਆ ਚੀਕੂ, ਲੱਗੇ ਵੀ ਪਿਆ ਦੇਖੋ। ਤੇ ਅਗਲੇ ਸਾਲ ਇਹਦਾ ਫਰੂਟ ਦੇ ਦੇਣਾ ਇਹਨੇ ਚੀਕੂ ਨੇ। ਤੇ ਅੰਬਾਂ ਦੇ ਬੂਟੇ ਆ ਜਿਹੜੇ ਆਪਣੇ ਬਾਰਾਂ ਤੋਂ ਤੇਰਾਂ ਫੁੱਟ ਦਾ ਬੂਟਾ ਅੰਬ ਦਾ, ਜਿਵੇਂ ਆ ਬਰਕੈਣਾ ਐਡਾ ਬੂਟਾ ਖੁੱਲ੍ਹ ਜਾਣਾ ਜਦੋਂ ਖੋਲ੍ਹਿਆ ਉਹਨੂੰ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ, ਕੱਲ੍ਹ ਨੂੰ ਵੀ ਲਾਈਵ ਕਰਾਂਗੇ ਇਸ ਟਾਈਮ 'ਤੇ, ਕਿਉਂਕਿ ਇਸ ਟਾਈਮ 'ਤੇ ਕੱਲ੍ਹ ਨੂੰ ਸ਼ਾਮ ਨੂੰ ਲਾਉਣੇ ਆ। ਤੇ ਤੁਸੀਂ ਦੇਖਿਓ ਬੂਟੇ, ਬਾਕੀ ਤੁਹਾਨੂੰ ਐਂ ਲੱਗੂ ਪੁਰਾਣੇ ਲੱਗੇ ਹੋਏ ਆ, ਚਾਰ ਚਾਰ ਸਾਲ ਦੇ ਬੂਟੇ ਆ ਉਹ, ਬਹੁਤ ਸੋਹਣੀ ਵਰਾਇਟੀ ਹੈ। ਉਹ ਖੇਤ ਲਾਵਾਂਗੇ, ਕਿਉਂਕਿ ਜਗ੍ਹਾ ਵੱਧ ਘੇਰਦੇ ਆ। ਤੇ ਇੱਕ ਕਨਾਲ ਕਹਿੰਦੇ ਜੰਗਲ ਲਾ ਦੇਣਾ, ਜੰਗਲ ਮਤਲਬ ਬਾਗ ਲਾ ਦੇਣਾ, ਵੀ ਫਲਦਾਰ ਵੀ ਹੋਵੇ, ਛਾਂਦਾਰ ਵੀ ਹੋਵੇ, ਪੰਛੀ ਵੀ ਰਹਿਣ, ਤਰਵੇਣੀ ਤਿਆਰ ਕਰਨੀ ਹੈ। ਤੇ ਆਹ ਇੱਥੇ ਆਪਾਂ ਜਿਹੜਾ ਘਰ ਦੇ ਆਸੇ ਪਾਸੇ ਹੈ, ਇਹਦਾ ਤਿਆਰ ਕਰ ਹੀ ਰੱਖਿਆ ਜੰਗਲ। ਉੱਧਰ ਪੁਰਾਣੇ ਬੂਟੇ ਲੱਗੇ ਹੋਏ ਆਪਣੇ ਆੜੂਆਂ ਦੇ, ਆਲੂ ਬੁਖਾਰਿਆਂ ਦੇ। ਤੇ ਹੁਣ ਇਹ ਕੀਤੇ ਤਿਆਰ, ਰੱਬ ਸੁੱਖ ਰੱਖੇ।
ਚੱਲ ਪੈਣ ਸਾਰੇ। ਇਹ 'ਚ ਸੱਚ ਇੱਕ ਨਵੀਂ ਚੀਜ਼ ਲਿਆਂਦੀ ਆਪਾਂ, ਉਹ ਦੱਸਦਾ ਤੁਹਾਨੂੰ। ਸੇਬ, ਸੇਬ ਦੇ ਬੂਟੇ ਟਰਾਇਲ ਬੇਸ 'ਤੇ ਲਿਆਂਦੇ ਸੀਗੇ, ਉਹ ਬੰਦਾ ਕਹਿੰਦਾ ਚੱਲਣਗੇ ਵਧੀਆ। ਇਹ ਆ ਸੇਬ, ਐਪਲ ਕਹਿੰਦੇ ਜਿਹਨੂੰ ਅੰਗਰੇਜ਼ੀ 'ਚ, ਅਤੇ ਇਹ ਵੀ ਬਹੁਤ ਸੋਹਣਾ ਪੌਦਾ ਹੈ। ਇਹ ਸੇਬ ਆ ਗਿਆ ਜੀ। ਅਤੇ ਇੱਧਰ ਆ ਗਿਆ ਜੀ ਲੀਚੀ, ਇਹ ਲੀਚੀ ਦੇ ਪੌਦੇ ਆ ਗਏ। ਠੀਕ ਹੈ ਜੀ, ਇਹ ਲੀਚੀ ਆ ਗਈ ਦੋਵੇਂ, ਦੋ ਲੀਚੀ ਦੇ ਹੋ ਗਏ, ਦੋ ਸੇਬ ਦੇ ਹੋ ਗਏ। ਇੱਧਰ ਦੋ ਜਾਮਣਾ, ਇਹ ਦੋ ਜਾਮਣਾ ਜਿਹੜੀਆਂ, ਇਹ ਸਫੇਦ ਜਾਮਣ ਹੈ, ਬਹੁਤ ਪਿਆਰੀ ਜਾਮਣ ਸਫੇਦ। ਕਦੇ ਭਰ ਕੇ ਦੇਖੋ ਸਫੇਦ ਜਾਮਣ, ਫਲ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਇਹ ਦੋਵੇਂ ਸਫੇਦ ਜਾਮਣ ਦੇ ਜੀ, ਇਹ ਵੀ ਸਫੇਦ ਜਾਮਣ ਦਾ, ਉਹ ਵੀ ਸਫੇਦ ਜਾਮਣ ਦਾ। ਅੱਗੇ ਆ ਜਾਓ, ਅੱਗੇ ਆ ਗਈ ਆਪਣੀ ਆ ਜਾਮਣ, ਇਹ ਆ ਜਾਂਦੀ ਹੈ। ਇਹ ਜਾਮਣ ਦਾ ਜਿਹੜਾ ਪੌਦਾ ਹੈ, ਸੌ ਗ੍ਰਾਮ ਦਾ ਫਲ ਹੈ ਇਹਦਾ। ਇੱਕ ਫਲ ਦੀ ਜਿਹੜੀ ਵਜਨ ਹੈ ਉਹ ਸੌ ਗ੍ਰਾਮ ਹੈ। ਦੋ ਬੂਟੇ ਪਏ ਲਿਆਂਦੇ, ਆਹ ਦੋ ਬੱਗੂ ਗੋਸ਼ੇ ਅਤੇ ਦੋ ਹੀ ਇਹ 'ਚ ਨਾਸਪਤੀਆਂ। ਚੌਦਾਂ ਦਰਖਤ, ਪੰਦਰਾਂ ਦਰਖਤ ਇੱਥੇ ਲੱਗੇ ਹੋਏ ਆ ਅਤੇ ਸੱਤ ਬੂ ਦਰਖਤ ਆਪਾਂ ਛਾਂ ਲਈ ਲਾਏ ਆ। ਆਹ ਪੰਛੀ ਬੈਠਾ ਕੋਚਰੀ, ਤੁਹਾਡੇ ਨੂੰ ਕਿਹੜਾ ਪੰਛੀ ਕਹਿੰਦੇ ਆ ਨਾ। ਅੱਜ ਦਰਖਤ ਲਾਏ ਤੇ ਪੰਛੀ ਆਉਣ ਵੀ ਲੱਗ ਗਏ। ਤੇ ਕਿਵੇਂ ਲੱਗਾ ਜੀ ਪ੍ਰੋਗਰਾਮ ਦੱਸਿਓ ਕਮੈਂਟ ਕਰਕੇ, ਕਿੱਥੋਂ ਕਿੱਥੋਂ ਜੁੜੇ ਹੋ, ਕਿੰਨੇ ਬੂਟੇ ਤੁਸੀਂ ਲਾਏ ਆ ਐਤਕੀ। ਤੇ ਐਤਕੀ ਬੂਟਿਆਂ ਦਾ ਆਪਾਂ ਰਿਕਾਰਡ ਤੋੜਤਾ। ਆਏ ਸਾਲ ਮੈਂ ਪੌਦੇ ਲਾਉਣਾ, ਆਏ ਸਾਲ ਨਹੀਂ ਲਾਉਂਦਾ, ਯਾਨੀ ਕਿ ਸਾਲ 'ਚ ਦੋ ਵਾਰੀ ਲਾਉਣਾ ਮੈਂ, ਇੱਕ ਫਰਵਰੀ 'ਚ, ਇੱਕ ਸਾਉਣ 'ਚ। ਸਾਉਣ 'ਚ ਬੂਟੇ ਸਾਨੂੰ ਮਿਲੇ ਨਹੀਂ ਸੀਗੇ, ਤਾਂ ਕਰਕੇ ਲੇਟ ਹੋ ਗਏ। ਹੁਣ ਭਾਦੋਂ 'ਚ ਲੱਗੇ ਆ ਇਹ, ਭਾਦੋਂ ਵੀ ਸਮਝ ਲਓ ਜਾਣ ਵਾਲੀ ਹੈ। ਅਤੇ ਇਹ ਪੌਦੇ ਆ ਜਿਹੜੇ, ਇਹ ਆਪਾਂ ਤਕਰੀਬਨ ਤੁਸੀਂ ਪੰਦਰਾਂ ਦਰਖਤ ਇਹ ਹੋ ਗਏ, ਸੱਤ ਹੋ ਗਏ ਤੁਹਾਡੇ ਛਾਂ ਵਾਲੇ, ਪੰਦਰਾਂ ਸੱਤ ਬਾਈ, ਬਾਈ ਅਤੇ ਚਾਰ ਛੋਟੇ ਫਰੂਟ ਵਾਲੇ, ਛੱਬੀ, ਛੱਬੀ ਅਤੇ ਗਿਆਰਾਂ ਅੰਬ, ਛੱਬੀ ਅਤੇ ਗਿਆਰਾਂ ਸਤਾਈ, ਸੈਂਤੀ, ਸੈਂਤੀ ਅਤੇ ਤਿੰਨ ਕੁ ਬੂਟੇ ਹੋਰ ਹੋਣ, ਮੈਂ ਚਾਲੀ ਚਾਲੀ ਬੂਟੇ ਲਗਭਗ ਐਤਕੀ ਆਪਾਂ ਪੌਦੇ ਲਾਏ ਆ ਜੀ, ਯੋਗਦਾਨ ਪਾਇਆ ਵਾਤਾਵਰਨ 'ਚ। ਕਿਵੇਂ ਲੱਗਿਆ ਕੰਮ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਪੌਦੇ ਪਹਿਲਾਂ ਦੇ ਲੱਗੇ ਹੋਏ ਆ, ਆਹ ਪੌਦੇ ਪਿਛਲੀ ਸਾਲ ਲਾਏ ਸੀਗੇ, ਇਹਨਾਂ ਨੂੰ ਦੋ ਦੋ ਸਾਲ ਹੋ ਗਏ। ਇਹ ਬਰਕੈਨਾ ਤੇ ਉਧਰ ਚਾਰ ਚਾਰ ਸਾਲ ਦੀਆਂ ਟਾਹਲੀਆਂ ਹੋ ਗਈਆਂ। ਯਾਨੀ ਕਿ ਆਏ ਸਾਲ ਆਪਾਂ ਇੱਕ ਜਾਂ ਦੋ ਪੌਦੇ ਲਾਉਂਦੇ ਸੀਗੇ, ਫਿਰ ਦਸ ਹੋ ਗਏ, ਪੰਦਰਾਂ ਹੋ ਗਏ, ਪੰਦਰਾਂ ਹੋ ਗਏ, ਹੈ ਨਾ। ਐਤਕੀ ਰਿਕਾਰਡ ਟੁੱਟ ਚੁੱਕਿਆ ਆਪਣਾ, ਐਤਕੀ ਆਪਾਂ ਪੰਜਾਹ ਪੌਦੇ ਲਾਏ ਆ ਅਤੇ ਮਨ ਨੂੰ ਬਹੁਤ ਖੁਸ਼ੀ ਹੈ, ਬਹੁਤ ਵਧੀਆ ਤਸੱਲੀ ਜਿਹੀ ਹੁੰਦੀ ਹੈ ਵੀ ਹਾਂ ਯਾਰ ਮੈਂ ਲਾਉਣ ਲੱਗਿਆ, ਮੇਰੇ ਭਰਾ ਵੀ ਨਾਲ ਲੱਗ ਗਏ ਨਾ। ਉਹ ਲਾ ਲਿਓ ਕੇਲੇ। ਤੇ ਦੋ ਤਿੰਨ ਕੇਲਿਆਂ ਦੇ ਬੂਟੇ ਵੀ ਲਿਆਂਦੇ ਹੋਏ ਆ। ਆਹ ਅਮਰੂਦ ਇਹਨੂੰ ਦੋ ਸਾਲ ਦਾ ਹੋ ਗਿਆ ਇਹ। ਪਿਛਲੇ ਸਾਲ ਫਰੂਟ ਘੱਟ ਸੀਗਾ, ਤੋੜਤਾ ਸੀਗਾ। ਐਤਕੀ ਫਰੂਟ ਬਹੁਤ ਹੈ, ਪਰ ਐਤਕੀ ਅੱਧਾ ਫਰੂਟ ਇਹ ਤੋੜਨਾ ਆਪਾਂ, ਕਿਉਂਕਿ ਜ਼ਿਆਦਾ ਫਰੂਟ ਇਹ ਤੋਂ ਲੈਣਾ ਨਹੀਂ। ਜੇ ਜ਼ਿਆਦਾ ਫਰੂਟ ਲੈਣ ਲੱਗ ਗਏ ਫਿਰ ਗਾਂਹ ਨੂੰ ਫਰੂਟ ਨਹੀਂ ਦਿੰਦਾ ਇਹ। ਤੇ ਗਰੋਥ ਬਹੁਤ ਸੋਹਣੀ ਹੈ, ਦੇਖੋ ਕਾਲਾ ਪਿਆ ਬਿਲਕੁਲ। ਜਦੋਂ ਸਮਝ ਲਓ ਅਮਰੂਦ ਕਾਲਾ ਹੈ, ਉਹਦੀ ਗਰੋਥ ਚੰਗੀ ਹੈ। ਤੇ ਆਹ ਬੂਟਾ ਤੁਹਾਨੂੰ ਮੈਂ ਦੱਸਦਾ ਕਹਾਣੀ ਇਹਦੀ। ਇਹ ਅਮਰੂਦ ਹੈ ਇਹ ਵੀ, ਇਹ ਆਪਣੇ ਇੱਥੇ ਮਾਲੀ ਤੋਂ ਅਸੀਂ ਅੰਬਾਂ ਦੇ ਬੂਟੇ ਲਵਾਏ ਸੀਗੇ। ਅੰਬਾਂ ਦੇ ਬੂਟਿਆਂ ਉਹ ਲਾ ਗਿਆ ਚਾਰ ਚਾਰ ਸੌ, ਪੰਜ ਪੰਜ ਸੌ ਰੁਪਈਆ, ਤੇ ਗਾਰੰਟੀ ਸੀਗੀ, ਉਹ ਸੁੱਕ ਗਏ, ਚੱਲੇ ਨਹੀਂ ਗਏ, ਕਾਮਯਾਬ ਨਹੀਂ ਹੋਏ। ਤੇ ਅਸੀਂ ਇਹਨੂੰ ਘੇਰ ਲਿਆ ਵੀ ਤੇਰੇ ਬੂਟੇ ਨਹੀਂ ਚੱਲੇ। ਤੇ ਬੇਸ਼ਰਮੀ ਦਾ ਮਾਰਾ ਉਹ ਕਹਿੰਦਾ ਮੈਂ ਤੁਹਾਨੂੰ ਬੂਟੇ ਹੋਰ ਲਾ ਕੇ ਜਾਊਂਗਾ। ਅੰਬ ਤਾਂ ਨਹੀਂ ਲਾ ਗਿਆ, ਆਹ ਅਮਰੂਦ ਲਾ ਕੇ ਗਿਆ। ਇਹ ਪੀਲੇ ਹੀ ਖੜਾ ਜਿੱਦਾਂ ਦਾ ਖੜਾ, ਸਾਰੀ ਚੀਜ਼ ਇਹਨੂੰ ਉਵੇਂ ਉਹਨੂੰ ਮਿਲਦਾ, ਉਹੀ ਟਰੀਟਮੈਂਟ ਇਹਨੂੰ ਮਿਲਦਾ। ਪਰ ਇਹ ਕਰਨਾ ਹੈ ਕਾਮਯਾਬ ਇਹਨੂੰ ਵੀ। ਇਹਦੇ ਕੋਲ ਹੀ ਇਹਦਾ ਭਰਾ ਲਾਤਾ ਤਾਈਵਾਨ। ਤਾਈਵਾਨ ਦਾ ਬੂਟਾ ਵੀ ਦੇਖੋ ਕੱਲ੍ਹ ਦਾ ਲਿਆਂਦਾ ਹੋਇਆ, ਬਿਲਕੁਲ ਮੁਰਝਾਇਆ ਨਹੀਂ, ਵਧੀਆ ਐ ਖੜਾ ਟੌਪ ਦਾ। ਇਹ ਸੀਗਾ ਅੱਜ ਦਾ ਟਾਸਕ। ਕੋਈ ਦਰਖਤ ਆਪਾਂ ਲਾਏ ਆ, ਤੁਹਾਨੂੰ ਕਿਵੇਂ ਲੱਗਿਆ ਕੰਮ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਕਿਸੇ ਨੂੰ ਦਰਖਤ ਚਾਹੀਦੇ ਹੋਣ, ਚੰਗੇ ਦਰਖਤ, ਵਧੀਆ ਹਾਈਟ ਵਾਲੇ, ਵਧੀਆ ਕਿਸਮ ਦੇ ਦਰਖਤ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਥੋਂ ਲਿਆਏ ਸੀ, ਕਿਵੇਂ ਮਿਲਦੇ ਆ ਨਾ। ਕਿਉਂਕਿ ਦਰਖਤ ਲਾਉਣਾ ਚੰਗਾ ਲਾਓ ਯਾਰ। ਜਿਵੇਂ ਉਹਨਾਂ ਦੇ ਵੱਡੇ ਦਰਖਤ ਲਾ ਤੇ ਤੇ ਉਹ ਹੁਣ ਕਾਮਯਾਬ ਹੈ ਬਿਲਕੁਲ। ਆ ਚੀਕੂ ਨੂੰ ਤਿੰਨ ਸਾਲ ਹੋਣ ਵਾਲੇ ਆ, ਇਹ ਵੀ ਬਹੁਤ ਵਧੀਆ ਗਰੋਥ 'ਚ ਹੈ। ਤੇ ਇੱਧਰ ਇਹ ਇਹਨਾਂ ਨਾਮ ਭੁੱਲ ਜਾਂਦਾ, ਇਹ ਸ਼ੋਅ ਵਾਲੇ ਆ ਗਏ। ਇਹ ਦੋ ਛੇ ਲਾਏ ਸੀਗੇ, ਦੋ ਮੱਚ ਗਏ ਸੀਗੇ। ਕਿੱਥੇ ਆ, ਕਿੱਥੇ ਸਿੱਟਣਾ ਤੇ ਇੱਥੇ ਲਾਉਣਾ ਸੀ?
ਇੱਥੇ ਕਹਿੰਦੇ ਤੁਲੇ ਚੱਲੇ ਨੂੰ ਲੱਗ ਜਾਂਦੇ ਆ ਲਾਲ।
ਅੱਛਾ ਅੱਛਾ। ਤੇ ਉਹਨਾਂ ਨੂੰ ਛੱਡੇ ਨਹੀਂ ਨਾ, ਉਹ ਛੱਡ ਦੇ ਜੈਂਗੋ। ਆ ਵੜ ਜੂਗਾ ਕੁੱਕੜ ਜਾ ਬਸ। ਤੇ ਉਹ ਲਾਉਣੇ ਕੱਲ ਨੂੰ ਆਪਾਂ ਅੰਬ। ਤੁਹਾਨੂੰ ਅੰਬਾਂ ਦੇ ਦਰਸ਼ਨ ਕਰਾ ਦਿੰਦੇ ਹਾਂ। ਕਿਸਮਾਂ ਤੁਹਾਨੂੰ ਮੈਂ ਕੱਲ ਨੂੰ ਪਤਾ ਕਰਕੇ ਦੱਸੂਗਾ ਕਿਸਮਾਂ, ਕਿਉਂਕਿ ਮੇਰੇ ਵੀ ਧਿਆਨ 'ਚ ਨਹੀਂ ਰਹਿੰਦੀਆਂ, ਜ਼ਿਆਦਾ ਨਹੀਂ ਰਹਿੰਦੀਆਂ। ਗਿਆਰਾਂ ਕਿਸਮ ਦੇ ਅੰਬ ਹੈ, ਹਰੇਕ ਕਿਸਮ ਦਾ ਇੱਕ ਬੂਟਾ ਹੈ। ਜੂਸ ਵਾਲੇ ਅੰਬ ਹੈ ਵਧੀਆ। ਤੇ ਹਾਈਟ ਤੁਸੀਂ ਦੇਖ ਸਕਦੇ ਹੋ। ਰੇਟ ਤੁਸੀਂ ਦੱਸਣਾ ਵੀ ਆਹ ਪੌਦੇ ਦਾ ਆਪਾਂ ਲਿਆਏ ਸੀਗਾ, ਦੇਖੋ ਆਹ ਪੌਦਾ, ਇਹਦਾ ਰੇਟ ਦੱਸੋ ਕਿੰਨਾ ਹੋ ਸਕਦਾ, ਕੀ ਰੇਟ ਦਾ ਹੋ ਸਕਦਾ ਇਹ।
ਇਹ ਅੰਬ ਹੋ ਗਏ ਜੀ ਆਪਣੇ। ਇਹ ਅੰਬ ਹੁਣ ਬੰਨੇ ਹੋਏ ਰੱਸੀਆਂ ਨਾਲ, ਜਦੋਂ ਖੋਲ੍ਹ ਤੇ ਪੂਰਾ ਐਂ ਦਿਸਣੇ ਆ ਖਿਲਰੇ ਹੋਏ ਅੰਬ, ਪੂਰਾ ਟੌਪ ਦਾ ਟੌਪ ਕੁਆਲਿਟੀ ਅੰਬ ਆ। ਗਰੰਟੀ ਦੇ ਕੇ ਦਿੱਤੇ ਹੋਏ ਆ ਬਾਈ ਨੇ, ਪੂਰੀ ਫੁੱਲ ਗਰੰਟੀ ਲਈ ਆ ਉਹਨੇ ਅਤੇ ਫੁੱਲ ਉਹਨੇ ਰਿਸਪੋਂਸੀਬਿਲਟੀ ਲਈ ਹੈ ਵੀ ਮੈਂ ਦੱਸੂਗਾ ਕਿਵੇਂ ਇਹਨਾਂ ਨੂੰ ਕੀ ਖਾਦ ਪਾਉਣੀ ਹੈ, ਕਿਹੜੀ ਸਪਰੇਅ ਪਾਉਣੀ ਹੈ, ਕਿਵੇਂ ਲਾਉਣੇ ਆ ਇਹ। ਅਤੇ ਸਾਰੀ ਜਾਣਕਾਰੀ ਉਹ ਤਾਂ ਉਹ ਫੋਨ 'ਤੇ ਵੀ ਉਪਲਬਧ ਕਰਦੇ ਰਹਿੰਦੇ ਆ, ਫੋਨ 'ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਇਹ ਦਰਖਤਾਂ ਨੂੰ ਆਪਾਂ ਕੱਲ੍ਹ ਪਲਾਂਟ ਕਰਨੇ ਆ ਖੇਤ। ਘੱਟੋ ਘੱਟ ਇਹਦਾ ਵਜਨ ਜਿਹੜਾ ਅੱਸੀ ਕਿਲੋ ਦੇ ਨੇੜੇ ਹੈ, ਮਿੱਟੀ ਦਾ ਵਜਨ ਜਿਹੜਾ ਅੱਸੀ ਕਿਲੋ, ਅਤੇ ਇੱਕ ਜਿਹੜਾ ਛੋਟਾ ਆਉਂਦਾ ਉਹ ਚਾਲੀ ਕਿਲੋ ਸੀਗਾ, ਉਹ ਆਪਾਂ ਲਾ ਤੀ, ਚੀਕੂ ਸੀਗਾ ਉਹ ਵੱਡਾ। ਅਤੇ ਇਹ ਅੱਸੀ ਅੱਸੀ ਕਿਲੋ ਦੇ ਬੈਗ ਹੈ ਜਿਨ੍ਹਾਂ 'ਚ ਅੰਬ ਤਿਆਰ ਕੀਤੇ ਹੋਏ ਆ। ਅਤੇ ਦੋ ਤਿੰਨ ਬੰਦੇ ਇਹਨਾਂ ਨੂੰ ਚੱਕਦੇ ਆ, ਤਿੰਨ ਦੇ ਚਾਰ ਚੱਕਦੇ ਆ, ਕੁਆਂਟਲ ਵਜਨ ਬਣ ਜਾਂਦਾ ਇਹਨਾਂ ਦਾ, ਇੱਕ ਅੰਬ ਦਾ ਇੱਕ ਕੁਆਟਰ ਦੇ ਨੇੜੇ ਵਜਨ ਹੈ। ਦੱਸਿਓ ਜੇ ਕਿਸੇ ਨੂੰ ਚਾਹੀਦੇ ਹੋਣ, ਆਪਾਂ ਨੰਬਰ ਦੇਵਾਂਗੇ ਬਾਈ ਦਾ, ਤੁਸੀਂ ਗੱਲ ਕਰ ਸਕਦੇ ਹੋ। ਨਰਸਰੀ 'ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਜਾ ਕੇ ਵੀ ਗੱਲਬਾਤ ਕਰ ਸਕਦੇ ਹੋ ਨਾ। ਅਤੇ ਇੱਥੇ ਆਪਾਂ ਲਾ ਦੇਣੇ ਆ ਬੋਤਲ ਪੰਪ, ਇੱਕ ਤਾਂ ਇਹ 'ਚ ਲਾ ਦੇ, ਇੱਕ ਮਾੜਾ ਪਰੇ ਲਾ ਦਿਆਂਗੇ। ਇੱਥੇ ਅੰਬਾਂ ਦਾ ਬੂਟਾ ਲਾਇਆ ਸੀ, ਚੱਲਿਆ ਨਹੀਂ। ਅਤੇ ਆਹ ਵੀ ਆਪਾਂ ਗਰਾਸ ਕੱਟਣ ਵਾਲਾ ਪਿਆ, ਚਲੋ ਕੱਟਾਂਗੇ ਕਰਾਂ। ਹੋਰ ਸੁਣਾਓ ਕੀ ਹਾਲ ਚਾਲ ਆ? ਕਿਸੇ ਨੇ ਕਮੈਂਟ ਨਹੀਂ ਕੀਤਾ ਹਜੇ ਤੱਕ ਵੀ ਕੰਮ ਚੰਗਾ ਲੱਗਿਆ ਦਰਖਤਾਂ ਦਾ ਜਾਂ ਨਹੀਂ ਲੱਗਦਾ, ਕਿਸੇ ਨੂੰ ਵਧੀਆ ਨਹੀਂ ਲੱਗਦਾ ਕੋਈ ਦਰਖਤ ਲਾਉਂਦਾ ਜਾਂ ਵਾਤਾਵਰਨ ਪ੍ਰਤੀ ਕੋਈ ਆਪਣਾ, ਕਿਉਂਕਿ ਚੰਗੀਆਂ ਚੀਜ਼ਾਂ ਲੋਕ ਘੱਟ ਸ਼ੇਅਰ ਕਰਦੇ ਆ, ਘੱਟ ਦੇਖਦੇ ਆ, ਕਮੈਂਟ ਵੀ ਘੱਟ ਕਰਦੇ ਆ। ਇੱਥੇ ਹੁਣ ਕੋਈ ਗੰਦ ਪਾਈ ਜਾਂਦਾ, ਉਹਨੂੰ ਕਮੈਂਟ ਵੀ ਕਰਨਾ ਸੀ ਲੋਕਾਂ ਨੇ, ਅਤੇ ਉਹਨੂੰ ਦੇਖਣਾ ਵੀ ਸੀਗਾ, ਉਹਨੂੰ ਸ਼ੇਅਰ ਵੀ ਕਰਨਾ ਸੀਗਾ। ਅਤੇ ਆਹ ਇੱਥੇ ਮੈਂ ਦਿਖਾਈ ਜਾਂਦਾ ਤੁਹਾਨੂੰ ਚੰਗੀਆਂ ਚੀਜ਼ਾਂ, ਦਰਖਤ ਲਾਓ ਅਤੇ ਹੋਰ। ਆਹ ਚੱਕਰ ਹੋ ਗਿਆ ਜੀ, ਇਹਨੂੰ ਕੋਈ ਸ਼ੇਅਰ ਨਹੀਂ ਕਰਦਾ। ਅਤੇ ਆਹ ਆ ਗਿਆ ਜੀ ਆਪਣਾ ਤੁਹਾਡਾ ਸ਼ਕਰਕੰਦੀ, ਇਹ ਸ਼ਕਰਕੰਦੀ ਆ ਗਈ। ਆਹ ਟਾਹਲੀਆਂ ਟੂਲੀਆਂ ਆਪਾਂ ਲਾਈਆਂ ਸੀਗੀਆਂ ਦੋ ਹਜ਼ਾਰ ਇੱਕੀ 'ਚ, ਅਤੇ ਵੀਡੀਓ ਤੁਹਾਨੂੰ ਆਪਾਂ ਦਿਖਾਵਾਂਗੇ ਦੋ ਹਜ਼ਾਰ ਇੱਕੀ ਦੀ ਵੀ। ਅਤੇ ਗੁਲਾਬ ਗਲੂਬ ਫੁੱਲ ਬਹੁਤ ਲੱਗੇ ਹੋਏ ਆ ਆਪਣੇ ਸਾਰੇ ਇਸ ਰੋਡ, ਇਹਨਾਂ ਟਾਹਲੀਆਂ ਥੱਲੇ ਗੁਲਾਬ ਦੇ ਫੁੱਲ ਆ। ਅਤੇ ਇਹ ਹੁਣ ਸੁੱਕ ਗਏ ਕਿਉਂਕਿ ਇਹ ਬੇਰੁੱਤੇ ਹੁੰਦੇ ਆ। ਬਹੁਤ ਸੋਹਣਾ ਗਾਰਡਨ ਤਿਆਰ ਹੋਊਗਾ ਇੱਥੇ ਵੀ, ਕਰਨਾ ਆਪਾਂ। ਅਤੇ ਚਲੋ ਠੀਕ ਆ ਜੀ, ਧੰਨਵਾਦ ਲਾਈਵ 'ਤੇ ਜੁੜੇ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਣਾ ਜਿਹੜੇ ਵਾਤਾਵਰਨ ਪ੍ਰੇਮੀ ਹੈ। ਠੀਕ ਹੈ ਜੀ।